ਫੌਜੀ ਰਿਟਾਇਰਮੈਂਟ ਹੈ, ਵਿਆਹ ਦੋ ਦੋ ਕਰਾ ਲਏ, ਕਹਿੰਦਾ ਮੇਰਾ ਘਰ ਹੀ ਨਹੀਂ ਹੈਗਾ ਵੀ।
ਅੱਛਾ।
ਹਾਂ, ਇਹਦੇ ਘਰ ਦੀ ਇਨਕੁਆਇਰੀ ਕੀਤੀ ਜਾਵੇ ਵੀ ਇਹਦਾ ਘਰ ਕਿਉਂ ਨਹੀਂ ਹੈਗਾ ਵੀ।
ਜਦੋਂ ਨਨਾਣਾਂ ਤੇ ਸੱਸਾਂ ਵਿੱਚ ਵੜ ਜਾਂਦੀਆਂ ਤੇ ਉਦੋਂ ਕਦੇ ਵੀ ਘਰ ਨਹੀਂ ਵਸਦੇਗੇ।
ਛੇ ਬੱਚੀਆਂ ਹੋਈਆਂ ਵਾ, ਇਹਦੀ ਨਨਾਣ ਡਾਕਟਰ ਆ ਜਿਹੜੀ ਇੱਕ ਰਹਿੰਦੀ ਆ ਇੱਥੇ।
ਠੀਕ ਹੈ।
ਹਾਂ, ਉਹ ਆਪਣੇ ਹੱਥੀਂ ਅਬੋਰਸ਼ਨਾਂ ਕਰਦੀ ਰਹੀ ਆ ਇਹਦੀਆਂ।
ਅਸੀਂ ਕਹਿੰਦੇ ਆ ਵੀ ਆ ਜਿਹੜੀ ਡਾਕਟਰ ਆ, ਪਹਿਲਾਂ ਤੇ ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਤਾਂ ਕਾਨੂੰਨੀ ਜੁਰਮ ਆ, ਅਬੋਰਸ਼ਨ ਕਰਾਉਣਾ ਹੀ ਕਾਨੂੰਨੀ ਜੁਰਮ ਆ। ਲੋਕ ਹੁਣ ਹੁਣ ਇਹ ਖਬਰ ਨੂੰ ਦੇਖਣ ਵੀ ਜਿਹੜਾ ਅਬੋਰਸ਼ਨ ਕਰ ਦੇਣਾ, ਕਿਸੇ ਔਰਤ ਦੇ ਨਾਲ ਐਡਾ ਘਾਣ ਕਰਨਾ, ਔਰਤ ਹੀ ਔਰਤ ਦੀ
ਚਾਰ ਵਾਰੀ ਹੋ ਗਏ ਕਹਿੰਦੇ ਅਬੋਰਸ਼ਨ।
ਹਾਂ, ਔਰਤ ਹੀ ਔਰਤ ਦੀ ਦੁਸ਼ਮਣ ਬਣੀ ਪਈ ਆ। ਸੋ ਦੀ ਗੱਲ ਮੁੱਦੇ ਦੀ ਕਰੀਏ, ਅਸੀਂ ਆ ਆਉਣ ਵਾਲੀ 3 ਤਰੀਕ ਨੂੰ ਆਉਣਾ ਤੇ ਕੁੜੀ ਨੂੰ ਅਸੀਂ ਦੁਬਾਰਾ ਫੇਰ ਉਹ ਇਹਦੇ ਸਹੁਰੇ ਘਰ ਵਾੜਨਾ। ਫਿਰ ਸਾਡੇ ਨਾਲ ਪ੍ਰਸ਼ਾਸਨ ਟੱਕਰਾ ਲਵੇ ਵੀ ਕਿੱਦਾਂ ਲੈਂਦਾ, ਕਿੱਦਾਂ ਧੀਆਂ ਨੂੰ ਘਰ ਨਹੀਂ ਵੜਨ ਦਿੰਦੇ। ਉਹਨੂੰ ਕਿਹਨੇ ਅਥਾਰਟੀ ਦਿੱਤੀ ਆ ਵੀ ਇਹਨੂੰ ਘਰੋਂ ਕੱਢ ਸਕਦੇ ਹੋ? ਕੋਰਟ ਨੇ ਇਜਾਜ਼ਤ ਨਹੀਂ ਦਿੱਤੀ। ਇਹਨੇ ਦੋ ਬੱਚੀਆਂ ਨੂੰ ਜਨਮ ਦਿੱਤਾ, ਇਹਦਾ ਰਾਈਟ ਬਣਦਾ ਉਹਨਾਂ ਦੇ ਘਰੇ ਰਹਿਣਾ। ਜਿੰਨਾ ਚਿਰ ਕੋਈ ਕੋਰਟ ਫੈਸਲਾ ਨਹੀਂ ਕਰਦੀ ਕਿ ਓਨਾ ਚਿਰ ਆਪਾਂ ਉਹ ਕਦੇ ਵੀ ਕਿਸੇ ਧੀ ਨੂੰ ਘਰੋਂ ਨਹੀਂ ਕੱਢ ਸਕਦੇਗੇ। ਵੀ ਤੁਸੀਂ ਚੰਗੀਆਂ ਵੀਡੀਓ ਤੇ ਚੰਗੇ ਹੀ ਕਮੈਂਟ ਕਰਿਆ ਕਰੋ। ਐ ਧੀਆਂ ਵਿਚਾਰੀਆਂ, ਦੋ ਬੱਚੀਆਂ ਨੂੰ ਉਹਦੀਆਂ ਨੂੰ ਜਨਮ ਦਿੱਤਾ, ਅੱਜ ਉਹ ਪਹਿਲੀ ਘਰ ਵਾਲੀ ਨਾਲ ਵਰਤਣ ਲੱਗ ਗਿਆ ਉਹਦੇ।
ਕਹਿੰਦੇ ਸੀ ਤੁਹਾਡੇ ਤੇ ਪਰਚਾ ਹੋ ਜਾਣਾ, ਤੂੰ ਘਰੇ ਨਹੀਂ ਰਹਿ ਸਕਦੀ ਵੀ। ਤੇ ਸਾਡਾ ਇਹਦਾ ਜਿਹੜਾ ਸਮਾਨ ਸੀ ਉਹ ਵੀ ਅਗਲੇ ਦਿਨ ਪੁਲਿਸ ਦੀ ਸਹਿਮਤੀ ਦੇ ਨਾਲ ਲੱਦ ਕੇ ਉਹਨੇ ਸਾਡੇ ਘਰੇ ਘੱਲਿਆ, ਪਰ ਅਸੀਂ ਰੱਖਿਆ ਨਹੀਂ, ਵਾਪਸ ਮੋੜਿਆ।
ਫਿਰ ਉਹ ਸਮਾਨ ਕਿੱਥੇ ਆ ਹੁਣ?
ਉਹ ਵਾਪਸ ਮੋੜਤਾ ਉਹਨਾਂ ਦੇ ਘਰੇ ਹੀ। ਉਹ ਇਹਨੂੰ ਧਮਕੀਆਂ ਦਿੰਦਾ, ਕਦੀ ਕਹਿ ਦਿੰਦਾ ਪਰਚਾ ਕਰ ਦੂੰ ਤੁਹਾਡੇ ਤੇ, ਤੁਹਾਨੂੰ ਜੇਲ੍ਹ 'ਚ ਘੱਲ ਦੂੰਗਾ, ਕਦੀ ਕੁਛ ਕਹਿੰਦਾ, ਕਦੀ ਕੁਛ ਕਹਿੰਦਾ ਵਾ। ਉਹ ਗੱਲ ਪਹਿਲੀ ਵਾਈਫ ਨਾਲ ਫਿਰਦਾ ਵਾ, ਕਹਿ ਦਿੰਦਾ ਉਹ ਤੇ ਵਾਈਫ ਆ, ਉਹ ਵਾਈਫ ਆ ਤੇ ਇਹ ਕਿਉਂ ਆ ਜਿਹਨੂੰ 11-12 ਸਾਲ ਰੱਖਿਆ ਵਾ।
ਜੀ ਇਹ ਕਮੈਂਟ ਆਉਂਦੇ ਨੇ, ਕਹਿੰਦੇ ਵੀ ਤੁਸੀਂ ਧੀਆਂ ਦੇ ਹੱਕ 'ਚ ਖੜ ਜਾਂਦੇ ਹੋ, ਮੁੰਡਿਆਂ ਦੇ ਨਹੀਂ ਖੜਦੇ, ਤੁਸੀਂ ਪਤਾ ਵੀ ਹੈ ਤੁਹਾਨੂੰ।
ਜੀ, ਸਾਡੀਆਂ ਵੀਡੀਓ ਦੇਖੋ ਆ। ਪਿੱਛੇ ਅਸੀਂ ਸੰਗਰੂਰ ਸਾਈਡ ਤੇ ਗਏ ਆ, ਜਾਖਲ ਸਾਈਡ ਤੇ, ਉੱਥੇ ਉਹ ਮੁੰਡੇ ਦੇ ਮਸਲੇ ਦੇ ਵਿੱਚ ਗਏ ਆ, ਮੁੰਡੇ ਦੇ ਹੱਕ ਦੇ ਵਿੱਚ ਖੜੇ ਆ ਅਸੀਂ। ਅਸੀਂ ਸਹੀ ਬੰਦੇ ਦੇ ਨਾਲ ਖੜਦੇ ਆ, ਕੋਈ ਮੁੰਡੇ ਕੁੜੀ ਦਾ ਮਸਲਾ ਨਹੀਂ ਹੈਗਾ।
ਤਿੰਨ ਚਾਰ ਅਬੋਰਸ਼ਨਾਂ ਕਰਵਾਈਆਂ ਵਾ, ਸੱਤ ਛੇ ਬੱਚੀਆਂ ਹੋਈਆਂ ਇਹਦੇ ਘਰੇ ਜਾ ਕੇ।
ਅੱਛਾ।
ਹਾਂਜੀ, ਛੇ ਬੱਚੀਆਂ ਹੋਈਆਂ ਵਾ। ਇਹਦੀ ਨਨਾਣ ਡਾਕਟਰ ਆ ਜਿਹੜੀ ਇੱਕ ਰਹਿੰਦੀ ਆ ਇੱਥੇ।
ਠੀਕ ਹੈ।
ਹਾਂ, ਉਹ ਆਪਣੇ ਹੱਥੀਂ ਅਬੋਰਸ਼ਨਾਂ ਕਰਦੀ ਰਹੀ ਆ ਇਹਦੀਆਂ।
ਅਸੀਂ ਕਹਿੰਦੇ ਆ ਵੀ ਆ ਜਿਹੜੀ ਡਾਕਟਰ ਆ, ਪਹਿਲਾਂ ਤੇ ਇਹ ਤੇ ਕਾਰਵਾਈ ਹੋਣੀ ਚਾਹੀਦੀ ਆ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇਸ ਵਕਤ ਅਸੀਂ ਖੜ੍ਹੇ ਆਂਗੇ ਤਰਨ ਤਾਰਨ। ਤਰਨ ਤਾਰਨ ਤੋਂ ਜਦੋਂ ਮਾਨਾਂ ਵਾਲੇ ਨੂੰ ਜਾਂਦੇ ਹਾਂ, ਯਾਨੀ ਕਿ ਵੀ ਤਰਨ ਤਾਰਨ ਜ਼ਿਲ੍ਹਾ ਪੈਂਦਾ ਇਹ। ਇੱਥੇ ਧੀਆਂ ਦੇ ਮਸਲੇ 3-4 ਦਿਨ ਹੋ ਗਏ ਅੰਮ੍ਰਿਤਸਰ ਗਏ ਹੋਏ ਸੀ ਪਹਿਲਾਂ, ਉੱਥੇ ਯਾਨੀ ਕਿ ਵਸਾ ਕੇ ਆਏਂਗੇ ਘਰ, ਜੋ ਮਸਲਾ ਸੀ ਹੱਲ ਕਰਕੇ ਆਏ ਨੇ ਬੀਬੀ ਸੁਖਦੀਪ ਕੌਰ ਜੀ ਮੁਕਤਸਰ ਸਾਹਿਬ ਵਾਲੇ। ਹਾਂ, ਕੀ ਨਾਮ ਹੈ ਜੀ ਆਪਣਾ?
ਮਨਦੀਪ ਕੌਰ।
ਮਨਦੀਪ ਕੌਰ। ਕੀ ਮਸਲਾ ਹੈ ਤੁਹਾਡਾ ਪੂਰਾ?
ਮਸਲਾ ਘਰੇਲੂ ਝਗੜਾ ਹੈ ਜੀ। ਮਤਲਬ ਇਹਨੇ ਜੋ ਦੋਹਰੇ ਸੈਕਿੰਡ ਮੈਰਿਜ ਕਰਵਾਈ ਹੈ, ਪਹਿਲੇ ਤਲਾਕ ਨਹੀਂ ਕੀਤੀ ਆ ਆਪਣੀ ਵਾਈਫ ਨੂੰ। ਤੇ 10-12 ਸਾਲ ਮੈਂ ਇਹਦੇ ਘਰੇ ਵਸੀ, ਦੋ ਬੇਟੀਆਂ ਇਹਦੇ ਘਰੋਂ ਹੋਈਆਂ, ਇੱਕ ਬੇਟੀ ਮੇਰੀ ਪਹਿਲਾਂ ਸੀ। ਤੇ ਹੁਣ ਆਣ ਕੇ 5-6 ਸਾਲ ਤੋਂ ਇਹ ਆਪਣੀ ਪਹਿਲੀ ਵਾਈਫ ਨਾਲ ਮਿਲਣ ਵਰਤਣ ਡਿਆ ਪਿਆ। ਘਰੇ ਵੀ ਲਿਆਉਂਦੇ ਰਹੇ ਆ ਪਹਿਲਾਂ ਵੀ। ਜੋ ਘਰ ਦੀ ਜਾਇਦਾਦ ਹੈ, ਜਿੱਥੇ ਮੈਂ ਵਿਆਹੀ ਗਈ ਹਾਂ, ਉਹ ਜਿਹੜਾ ਘਰ ਆ ਉਹ ਨਨਾਣਾਂ ਨੂੰ ਦੇਤਾ। ਉਹ ਕਹਿੰਦੀਆਂ, ਨਨਾਣਾਂ ਆਂਦੀਆਂ ਇਹਦਾ ਕੁਛ ਨਹੀਂ ਹੈਗਾ, ਇਹ ਜੋ ਘਰ ਬਾਰ ਸਾਡਾ ਆ।
ਠੀਕ ਹੈ।
ਤੇ ਆਪਣੇ ਪਹਿਲੇ ਪਰਿਵਾਰ ਨੂੰ ਮਿਲਦਾ ਵੀ ਆ, ਸਾਰਾ ਖਰਚਾ ਵਰਚਾ ਸਭ ਕੁਛ ਦਿੰਦਾ। ਮੈਨੂੰ 1.5 ਸਾਲ ਹੋ ਗਏ ਪੇਕੇ ਬੈਠੀ ਨੂੰ, ਨਾ ਕੋਈ ਖਰਚਾ ਨਾ ਕੋਈ ਪੱਠਾ, ਆਪਣਾ ਖੁਦ ਕਮਾ ਕੇ ਆਪਣੀਆਂ ਬੱਚੀਆਂ ਪਾਲ ਰਹੀ ਹਾਂ। ਤੇ ਮੈਨੂੰ ਜੋ ਵੀ ਆ ਮੇਰੇ ਘਰ ਤੋਂ ਹੱਕ ਦਿੱਤਾ ਜਾਵੇ ਮੇਰੀਆਂ ਬੱਚੀਆਂ ਦਾ।
ਤੇ ਪਹਿਲਾਂ ਬਾਬਾ ਜੀ ਛੱਡ ਕੇ ਵੀ ਆਏ ਸੀ?
ਹਾਂਜੀ, ਛੱਡ ਕੇ ਆਏ ਸੀ ਤੇ ਇਹਨਾਂ ਨੇ ਥਾਣੇ ਦਰਖਾਸਤ ਦੇ ਦਿੱਤੀ, ਥਾਣੇਦਾਰ ਨੇ ਡਰਾ ਧਮਕਾ ਕੇ ਤੇ ਮਤਲਬ ਫੇਰ ਇੱਧਰ ਪੇਕੇ ਘੱਲ ਦਿੱਤਾ।
ਹਾਂ ਬੀਬੀ ਜੀ, ਫਿਰ ਕਿਵੇਂ ਕੀ ਮਸਲਾ ਉਲਝਿਆ ਹੋਇਆ ਹੈ ਕਾਫੀ?
ਹਾਂਜੀ ਬਾਬਾ ਜੀ, ਇਹ ਨਾ ਕੁੜੀ ਨੂੰ ਅਸੀਂ ਛੱਡ ਕੇ ਆਏ ਸੀ, ਫੌਜਾਂ ਗਈਆਂ ਸੀਗੀਆਂ। ਇਹ ਆਂਦੇ ਵੀ ਸਾਨੂੰ ਪ੍ਰਸ਼ਾਸਨ ਨੇ ਡਰਾ ਧਮਕਾ ਕੇ ਬਾਹਰ ਕੱਢਤਾ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਐਸਐਚਓ ਸਾਹਿਬ, ਤੁਹਾਡੇ ਨਾਲ ਮੇਰੀ ਗੱਲ ਵੀ ਹੋਈ ਸੀਗੀ, ਫਿਰ ਤੁਸੀਂ ਕਹਿ ਦਿੰਦੇ ਆ ਵੀ ਨਿਹੰਗ ਸਿੰਘ ਪ੍ਰਸ਼ਾਸਨ ਦੇ ਆਊਟ ਬੋਲਦੇ ਆ, ਗਲਤ ਬੋਲਦੇ ਆ। ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਆ ਵੀ ਇਹਨੂੰ ਘਰੋਂ ਕੱਢ ਸਕਦੇ ਹੋ? ਕੋਰਟ ਨੇ ਇਜਾਜ਼ਤ ਨਹੀਂ ਦਿੱਤੀ। ਇਹਨੇ ਦੋ ਬੱਚੀਆਂ ਨੂੰ ਜਨਮ ਦਿੱਤਾ, ਇਹਦਾ ਰਾਈਟ ਬਣਦਾ ਉਹਨਾਂ ਦੇ ਘਰੇ ਰਹਿਣਾ। ਜਿੰਨਾ ਚਿਰ ਕੋਈ ਕੋਰਟ ਫੈਸਲਾ ਨਹੀਂ ਕਰਦੀ ਕਿ ਓਨਾ ਚਿਰ ਆਪਾਂ ਉਹ ਕਦੇ ਵੀ ਕਿਸੇ ਧੀ ਨੂੰ ਘਰੋਂ ਨਹੀਂ ਕੱਢ ਸਕਦੇਗੇ। ਸੋ ਦੂਜੀ ਵਾਰ ਘਰ ਵਸਿਆ, ਦੋ ਬੱਚੀਆਂ ਨੂੰ ਉਹਦੀਆਂ ਨੂੰ ਜਨਮ ਦਿੱਤਾ, ਅੱਜ ਉਹ ਪਹਿਲੀ ਘਰ ਵਾਲੀ ਨਾਲ ਵਰਤਣ ਲੱਗ ਗਿਆ, ਉਹਦੇ ਬੱਚਿਆਂ ਨੂੰ ਖਰਚਾ ਦਿੰਦਾ, ਉਹਨੂੰ ਅੱਧੀ ਜਾਇਦਾਦ ਵੀ ਦਿੱਤੀ। ਅਸੀਂ ਜਾ ਸਾਰੀ ਪੰਚਾਇਤ 'ਚ ਬਹਿ ਕੇ ਗੱਲ ਕੀਤੀ ਆ, ਕੁੜੀ ਨੂੰ ਵਧੀਆ ਅਸੀਂ ਘਰੇ ਛੱਡ ਕੇ ਆਏ ਆ। ਚਲੋ ਅਸੀਂ ਇਹ ਕਿਹਾ ਵੀ ਕੁੜੀ ਤੋਂ ਭਾਈ ਜਿਹੜੀ ਗਲਤੀ ਹੋ ਗਈ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਘਰੇਲੂ ਝਗੜਾ, ਸਾਰੇ ਗਿਲੇ ਸ਼ਿਕਵੇ ਮਿਟਾ ਕੇ ਆਪਣੇ ਦੋਵੇਂ ਜੀ ਆਪਦੀ ਜ਼ਿੰਦਗੀ ਜੀਓ। ਪਰ ਕਿਤੇ ਨਾ ਕਿਤੇ ਜਿਹੜੀਆਂ ਨਨਾਣਾਂ ਤੇ ਸੱਸਾਂ ਆ, ਘਰ ਨਹੀਂ ਵਸਣ ਦਿੰਦੀਆਂ। ਅਸੀਂ ਇਹ ਚੀਜ਼ ਨੂੰ ਬਹੁਤ ਗਲਤ ਮੰਨਦੇ ਆ ਤੇ ਇਸ ਬੱਚੀ ਦਾ ਹੱਕ ਦੇਣਾ ਦਿਓ। ਤੇ ਇਹਦੀਆਂ ਧੀਆਂ ਵਿਚਾਰੀ ਦਰ ਦਰ ਰੁਲ ਰਹੀ ਆ ਤੇ ਆਪ ਦਾ ਪਤਾ ਨਹੀਂ ਕਿੱਥੇ ਕੰਮ ਕਰ ਕਰਕੇ ਉਹਦੀਆਂ ਸਕੂਲ ਦੀਆਂ ਫੀਸਾਂ ਭਰਦੀ ਆ। ਉਹਦੀ ਮਾਤਾ ਆ। ਆਪਣੀ ਧੀ ਨੂੰ ਕਿੰਨਾ ਟਾਈਮ ਹੋ ਗਿਆ ਬੇਟਾ ਤੂੰ ਘਰੇ ਬੈਠਾ ਸੀ? 1.5 ਸਾਲ। 1.5 ਸਾਲ ਹੋ ਗਏ ਇਹਨੂੰ ਘਰ ਬੈਠੇ ਨੂੰ। 1.5 ਸਾਲ ਬਾਅਦ ਅਸੀਂ ਇਹਨੂੰ ਘਰੇ ਵਾੜ ਕੇ ਆਏ ਸੀਗੇ ਤੇ ਫੇਰ ਪੁਲਿਸ ਵਾਲਿਆਂ ਨੇ ਕੋਈ ਡਰਾ ਧਮਕਾ ਕੇ ਇਹਨੂੰ ਘਰੋਂ ਕੱਢਤਾ। ਜੇ ਤੁਸੀਂ ਧੀਆਂ ਨੂੰ ਘਰੇ ਵਾੜ ਨਹੀਂ ਸਕਦੇ ਤਾਂ ਤੁਹਾਨੂੰ ਕੱਢਣ ਦੀ ਵੀ ਕਿਸੇ ਨੇ
ਇਹ ਪਹਿਲਾ ਮੌਕਾ ਹੈ, ਨਹੀਂ ਪੁਲਿਸ ਪ੍ਰਸ਼ਾਸਨ ਕੱਲ੍ਹ ਵੀ ਪ੍ਰਸ਼ਾਸਨ ਨੇ ਮਦਦ ਕਰੀ ਹੈ ਦੇਖ ਮਸਲੇ 'ਚ, ਸਾਰੇ ਕਿਤੇ ਪ੍ਰਸ਼ਾਸਨ ਮਦਦ ਕਰਦਾ, ਕੱਲਾ ਇਹ ਮਸਲਾ ਆਇਆ ਵੀ
ਕਹਿੰਦੇ ਸੀ ਤੁਹਾਡੇ ਤੇ ਪਰਚਾ ਹੋ ਜਾਣਾ, ਤੂੰ ਘਰੇ ਨਹੀਂ ਰਹਿ ਸਕਦੀ ਵੀ।
ਚਾਹੇ ਬੱਚੇ ਨੇ ਬੇਟੀ ਦੇ ਤੁਹਾਡੀ ਦੇ?
ਤਿੰਨ ਬੱਚੇ ਆ, ਤਿੰਨ ਗੁੱਡੀਆਂ।
ਤਿੰਨ ਗੁੱਡੀਆਂ ਨੇ।
ਪਹਿਲੀ ਸੀ ਤੇ ਦੋ ਗੁੱਡੀਆਂ ਇਹਦੇ ਘਰੋਂ ਹੋਈਆਂ ਵਾ।
ਇਹ ਬੇਨਤੀ ਹੈ ਮੇਰੀ ਵੀ ਮੈਂ ਆਪਣਾ ਘਰ ਵਸਾਉਣਾ ਚਾਹੁੰਦੀ ਹਾਂ, ਜੋ ਮੇਰੇ ਘਰ ਦਾ ਹੱਕ ਬਣਦਾ ਮੈਨੂੰ ਦਿੱਤਾ ਜਾਵੇ। ਬਾਕੀ ਸੰਗਤ ਨੂੰ ਇਹੋ ਬੇਨਤੀ ਹੈ ਕਿ ਮੇਰੀ ਮਦਦ ਕੀਤੀ ਜਾਵੇ।
ਤਾਂ ਉਹ ਇਦਾਂ ਕਿਉਂ ਕਰ, ਕਿੰਨਾ ਚਿਰ ਤੁਸੀਂ ਰਹੇ ਹੋ ਪੇਕੀ ਸੌਰੀ?
12-13 ਸਾਲ ਰਹੀ ਹਾਂ ਜੀ। 11 ਸਾਲ ਦੀ ਮੇਰੀ ਬੇਟੀ ਆ ਵਿਚਕਾਰ ਵਾਲੀ, 4 ਸਾਲ ਦੀ ਛੋਟੀ ਆ, 13 ਸਾਲ ਦੀ ਵੱਡੀ ਆ।
ਫਿਰ ਹੁਣ ਕੀ ਗੱਲ ਹੋ ਗਈ, ਕੋਈ ਪਤਾ ਲੱਗਿਆ, ਗੱਲ ਸਾਹਮਣੇ ਆਈ ਹੈ?
ਤੇ ਹੁਣ ਮੇਰੇ ਤੇ ਗਲਤ ਐਲੀਗੇਸ਼ਨ ਲਾਉਂਦਾ ਵੀ ਇਹ ਗਲਤ ਆ, ਇਹ ਐ ਜਿਉਂ ਐ।
ਕਾਇ ਵਿਆਹ ਹੋਏ ਹੋਏ ਨੇ ਤੁਹਾਡੇ ਪਤੀ ਦੇ?
ਦੋ, ਦੂਜਾ ਵਿਆਹ ਮੇਰੇ ਨਾਲ।
ਅੱਛਾ, ਦੂਜਾ ਹੈ। ਤੇ ਜਿਹੜੀ ਹੁਣ ਉਹ ਹੁਣ ਕਿਹਦੇ ਨਾਲ ਰਹਿ ਰਿਹਾ?
ਪਹਿਲੀ ਨਾਲ।
ਪਹਿਲੀ ਕਿੱਥੇ ਹੈ, ਸਹੁਰੀ ਹੈ ਤੇਰੇ?
ਨਹੀਂ ਨਹੀਂ, ਉਹ ਆਪਣੇ ਪੇਕੇ ਗਈ ਹੈ, ਪੇਕੇ ਰਹਿੰਦੀ, ਘਰ ਉੱਥੇ ਬਣਾਇਆ ਆ, ਸ਼ਰੇਆਮ ਨਹੀਂ ਲਿਆਉਂਦਾ, ਏਦਾਂ ਆਉਂਦੀ ਜਾਂਦੀ ਹੈ, ਰਹਿੰਦੀ ਆ, ਉੱਦਾਂ ਸਾਰੇ ਜਗ੍ਹਾ ਮਿਲਦੇ ਵਰਤਦੇ ਇੱਕ ਦੂਜੇ ਨੂੰ ਆਉਂਦੇ।
ਫਿਰ ਸਹੁਰੀ ਵੀ ਜਾਂਦਾ ਹੋਊਗਾ ਆਪਦੇ?
ਹਾਂਜੀ, ਜਾਂਦਾ ਉੱਥੇ।
ਫਿਰ ਉਹਦੇ ਨਾਲ ਪਹਿਲਾਂ ਕੀ ਗੱਲ ਛੱਡਤੀ ਤੀ ਉਹ ਜਦੋਂ ਤੁਹਾਡੇ ਨਾਲ ਵਿਆਹ ਕਰਾਇਆ?
ਹਾਂਜੀ, ਉਹ ਤਾਂ ਛੱਡਤੀ ਸੀ। ਉਹ ਤੇ ਐਲੀਗੇਸ਼ਨ ਲਾਏ ਸੀ ਕਿ ਆਪਣੇ ਮਤਲਬ ਮੇਰੇ ਭਣਵਈਏ ਦੇ ਨਾਲ ਗਲਤ ਆ।
ਕਿਹਨੇ ਰਿਸ਼ਤਾ ਕਰਾਇਆ ਸੀ?
ਅੱਛਾ।
ਹਾਂਜੀ।
ਇਹ ਫਿਰ ਜਦੋਂ ਛੱਡਤੀ ਤੀ ਫਿਰ ਤਲਾਕ ਵੀ ਹੋ ਗਿਆ ਸੀ?
ਨਹੀਂ, ਉਹਦਾ ਤਲਾਕ ਨਹੀਂ ਹੋਇਆ। ਉਹਨੇ ਝੂਠ ਬੋਲਿਆ ਕਿ ਮੇਰਾ ਤਲਾਕ ਹੋਇਆ, ਬਾਅਦ ਚੋਂ ਪਤਾ ਲੱਗਾ ਕਿ ਉਹਦਾ ਤਲਾਕ ਨਹੀਂ ਹੋਇਆ।
ਬਿਨਾਂ ਤਲਾਕ ਤੇ ਤੁਹਾਡੇ ਨਾਲ ਵਿਆਹ ਕਰਾ ਲਿਆ?
ਹਾਂਜੀ।
ਆਨੰਦ ਵੀ ਹੋਏ ਸੀਗੇ?
ਹਾਂਜੀ।
ਪਹਿਲਾਂ ਵਾਲੀ ਨਾਲ ਵੀ ਆਨੰਦ ਹੋਏ ਸੀ ਤੇ ਇਹਦੇ ਨਾਲ ਵੀ ਆਨੰਦ?
ਪਹਿਲਾਂ ਵਾਲੀ ਨਾਲ। ਹਾਂਜੀ।
ਫਿਰ ਤੁਹਾਡੀ ਧੀ ਹੈ, ਦੇਖ ਸਕਦੇ ਹੋ ਵੀ ਦਰ ਦਰ ਫਿਰ ਰਹੀ ਹੈਗੀ, ਬਾਬਿਆਂ ਲਵੇ ਆਈ ਹੈ, ਨਿਹੰਗ ਸਿੰਘ ਫੌਜਾਂ, ਬੀਬੀ ਸੁਖਦੀਪ ਕੋਲੇ, ਪੂਰੇ ਜਥੇ ਕੋਲੇ ਜੋ ਮੁਕਤਸਰ ਸਾਹਿਬ ਵਾਲੇ ਨੇ ਧੀਆਂ ਦੇ ਮਸਲੇ ਹੱਲ ਕਰਾਉਂਦੇ ਨੇ, ਇਹਨਾਂ ਲਵੇ ਆਏ ਹੋਗੇ ਫਿਰ ਕਿਵੇਂ?
ਮੇਰੀ ਦਰਾਣੀ ਨੇ ਰਿਸ਼ਤਾ ਕਰਵਾਇਆ ਆਪਣੇ ਭਰਾ ਨੂੰ, ਕਹਿੰਦੀ ਸੀ ਸਾਰਾ ਕੁਝ ਮੇਰੇ ਝੋਲੀ 'ਚ ਪਾ ਦੇ, ਮੇਰੀ ਧੀ ਆ। ਹੁਣ ਉਹ ਵੀ ਸਹਿਮਤ ਆ, ਉਹ ਵੀ ਕੱਢਦੀ ਆ ਇਹਨੂੰ ਘਰੋਂ।
ਇਹਦੀ ਦਰਾਣੀ?
ਮੇਰੀ ਦਰਾਣੀ ਆ ਜਿਹਨੇ ਰਿਸ਼ਤਾ ਕਰਾਇਆ, ਉਹਦਾ ਸਕਾ ਭਰਾ।
ਅੱਛਾ, ਵਿਚੋਲਣ ਹੈ ਜਿਹੜੀ ਤੇਰੀ ਦਰਾਣੀ ਹੈ?
ਮੇਰੀ ਦਰਾਣੀ ਇਹਦੀ ਨਨਾਣ ਆ।
ਹਾਂਜੀ, ਸ਼ਰੀਕ।
ਅੱਛਾ, ਇਹਦੀ ਨਨਾਣ ਹੈ।
ਹਾਂਜੀ, ਹਾਂਜੀ, ਉਹਨੇ ਰਿਸ਼ਤਾ ਆਪਣੇ ਭਰਾ ਨੂੰ ਕਰਵਾਇਆ।
ਖੜੇ ਜਿੱਦਾਂ ਹੁੰਦੇ ਗਾ।
ਅੱਛਾ, ਤਰ੍ਹਾਂ ਦੇ ਮਸਲੇ ਨੇ ਬਈ, ਦੇਖ ਸਕਦੇ ਹੋ ਇਕੱਲੇ ਹੀ।
ਬਸ ਅਸੀਂ ਤੇ ਇਹੋ ਹੀ ਆਨੇ ਆ ਵੀ ਇਹਨਾਂ ਬੱਚੀ ਦੀ ਮਦਦ ਕਰੋ। ਅਸੀਂ ਤਾਂ ਕੀਤੀ ਕਰਨ ਹੀ ਡਏ ਆ, ਤੇ ਪਰ ਸਾਰੇ ਰਲ ਮਿਲ ਕੇ ਆਪਾਂ ਕਰਦੇ ਆ ਨਾ।
ਠੀਕ ਹੈ।
ਬੱਚੀ ਦਾ ਘਰ ਵਸਾਈ। ਉਹ ਕਹਿੰਦੀ ਮੈਂ ਉੱਥੇ ਹੀ ਜਾਣਾ ਚਾਹੁੰਦੀ ਆ ਵੀ ਮੇਰੇ ਕੋਲ ਤਿੰਨ ਬੱਚੀਆਂ, ਮੈਂ ਤਿੰਨ ਬੱਚੀਆਂ ਲੈ ਕੇ ਕਿੱਥੇ ਜਾਵਾਂ? ਮੇਰਾ ਹੱਕ ਦਿਵਾਓ।
ਧੀਆਂ ਦੇ ਵੀ ਬਹੁਤ ਸਾਰੀਆਂ ਧੀਆਂ ਦੇ ਘਰ ਉੱਜੜੇ, ਬਹੁਤ ਸਾਰੇ ਵੀਰਾਂ ਦੇ ਘਰ ਉੱਜੜੇ ਆ, ਪਰ ਜਿਹਦਾ ਰਾਈਟ ਬਣਦਾ, ਜਿਹਦਾ ਸਹੀ ਬਣਦਾ, ਆਪਾਂ ਉਹਦੇ ਹੱਕ ਦੇ ਵਿੱਚ ਜਿਹੜਾ ਹੈਗਾ ਕੋਈ ਕਮੈਂਟ ਕਰਿਆ ਕਰੋ।
ਨਾ ਵਿੱਚ ਵਿੱਚ ਇਹ ਕਮੈਂਟ ਆਉਂਦੇ ਨੇ, ਕਹਿੰਦੇ ਵੀ ਤੁਸੀਂ ਧੀਆਂ ਦੇ ਹੱਕ 'ਚ ਖੜ ਜਾਂਦੇ ਹੋ, ਮੁੰਡਿਆਂ ਦੇ ਨਹੀਂ ਖੜਦੇ ਤੁਸੀਂ, ਪਤਾ ਵੀ ਹੈ ਤੁਹਾਨੂੰ।
ਜੀ, ਸਾਡੀਆਂ ਵੀਡੀਓ ਦੇਖੋ ਆ, ਪਿੱਛੇ ਅਸੀਂ ਸੰਗਰੂਰ ਸਾਈਡ ਤੇ ਗਏ ਆ, ਜਾਖਲ ਸਾਈਡ ਤੇ, ਉੱਥੇ ਉਹ ਮੁੰਡੇ ਦੇ ਮਸਲੇ ਦੇ ਵਿੱਚ ਗਏ ਆ, ਮੁੰਡੇ ਦੇ ਹੱਕ ਦੇ ਵਿੱਚ ਖੜੇ ਆ ਅਸੀਂ। ਅਸੀਂ ਸਹੀ ਬੰਦੇ ਦੇ ਨਾਲ ਖੜਦੇ ਆ, ਕੋਈ ਮੁੰਡੇ ਕੁੜੀ ਦਾ ਮਸਲਾ ਨਹੀਂ ਹੈਗਾ। ਜੇ ਮੁੰਡੇ ਦੇ ਵਿੱਚ ਗਲਤੀ ਆ ਤਾਂ ਮੁੰਡੇ 'ਚ ਕੱਢਦੇ, ਕੁੜੀ 'ਚ ਗਲਤੀ ਤਾਂ ਕੁੜੀ 'ਚ ਕੱਢਦੇ ਆ। ਹੁਣ ਤੁਹਾਨੂੰ ਵੀ ਪਤਾ ਹੈ ਵੀ ਜੇ ਕੋਰਟ ਕਚਹਿਰੀ ਕੋਈ ਆਰਡਰ ਦੇਵੇ, ਜੱਜ ਕੋਈ ਦੇਵੇ ਵੀ ਇਹਨੂੰ ਇਹ ਘਰ ਖਾਲੀ ਕਰਨਾ ਚਾਹੀਦਾ, ਕਰਦੀ ਤੇ ਕੋਈ ਪ੍ਰਸ਼ਾਸਨ ਦੀ ਤਾਂ ਕੋਈ ਉਹ ਨਹੀਂ ਹੈਗੀ ਗੀ। ਪਰ
ਥਾਣਾ ਖਿਲਚੀਆਂ, ਉਹਦੀ ਸਹਿਮਤੀ ਦੇ ਨਾਲ ਸਮਾਨ
ਤੇ ਕੁੜੀ ਦਾ ਦਾਜ ਦਾ ਸਮਾਨ ਭਰ ਕੇ ਉਹਦੇ ਪੇਕੇ ਘਰ ਭੇਜਤਾ।
ਕਹਿੰਦਾ ਤੁਸੀਂ ਰੱਖਿਆ ਵਾ, ਦਿੰਦਾ ਕੁੜੀ ਉੱਥੇ ਥਾਣੇ ਵਿੱਚ, ਫੇਰ ਇਹਨੇ ਕੁੜੀ ਸਾਡੇ ਗਾੜੀ ਲਾਈ ਆ।
ਕਿੱਡੀ ਸ਼ਰਮ ਦੀ ਗੱਲ ਹੈ।
ਅੱਛਾ।
ਹਾਂ, ਐਸਆਈ ਨੇ।
ਬਾਬੇ ਯਾਨੀ ਕਿ ਬਾਬੇ ਛੱਡ ਕੇ ਆਏ ਸੀਗੇ, ਵਸਾ ਕੇ ਆਏ ਸੀ ਕਿ ਕੁੜੀ ਫੇਰ ਵਾਪਸ ਤੋਰਤੀ। ਕਿਹਾ ਕੀ ਹੈ ਉਹਨੇ?
ਉਹ ਕਹਿੰਦਾ ਵਾ ਵੀ ਇਹ ਉੱਥੇ ਰਹਿ ਨਹੀਂ ਸਕਦੀ ਵੀ ਕੁੜੀ ਜਿੰਨਾ ਚਿਰ ਮੁੱਕਦਾ ਨਹੀਂ।
ਖਿਲਚੀਆਂ।
ਹਾਂ, ਖਿਲਚੀਆਂ ਥਾਣੇ ਦਾ।
ਨਾ ਕੋਈ ਤਾਂ ਕੁਛ ਤਾਂ ਕਿਹਾ ਉਹਨੇ।
ਹਾਂਜੀ, ਉਹ ਕਹਿੰਦਾ ਇੰਨਾ ਚਿਰ ਰਹਿ ਹੀ ਨਹੀਂ ਸਕਦੀ ਇਹ ਇੱਥੇ। ਉਹ ਬਈ ਜੇ ਕਿਹਾ ਵੀ ਉਹ ਪਹਿਲੀ ਵਾਈਫ ਨਾਲ ਫਿਰਦਾ ਹੁੰਦਾ, ਉਹ ਤੇ ਇਹਦੀ ਵਾਈਫ ਹੀ ਆ। ਹਾਂ।
ਅੱਛਾ।
ਸੋ ਮੇਰੀ ਇੱਕ ਬੇਨਤੀ ਆ ਜੀ, ਆਪਾਂ ਮੁੱਕਦੀ ਗੱਲ ਮੁੱਦੇ ਦੀ ਕਰੀਏ। ਅਸੀਂ ਆ ਆਉਣ ਵਾਲੀ 3 ਤਰੀਕ ਨੂੰ ਆਉਣਾ ਤੇ ਕੁੜੀ ਨੂੰ ਅਸੀਂ ਦੁਬਾਰਾ ਫੇਰ ਉਹ ਇਹਦੇ ਸਹੁਰੇ ਘਰ ਵਾੜਨਾ। ਫਿਰ ਸਾਡੇ ਨਾਲ ਪ੍ਰਸ਼ਾਸਨ ਟੱਕਰਾ ਲਵੇ ਵੀ ਕਿੱਦਾਂ ਲੈਂਦਾ, ਕਿੱਦਾਂ ਧੀਆਂ ਨੂੰ ਘਰ ਨਹੀਂ ਵੜਨ ਦਿੰਦੇ। ਹਾਂ, ਜੱਜ ਆਰਡਰ ਦੇ ਦੇ ਵੀ ਇਹਦਾ ਹੱਕ ਨਹੀਂ ਬਣਦਾ, ਇਹ ਰਹਿ ਨਹੀਂ ਸਕਦੀ, ਇਹਦਾ ਨਹੀਂ ਰਹਿਣਾ ਬਣਦਾ ਤੇ ਅਸੀਂ ਮੰਨ ਲਾਂਗੇ। ਤੇ ਪਰ ਕੁੜੀ ਦਾ ਉੱਥੇ ਬਣਦਾ ਜਿੱਥੇ ਇਹ ਵਿਆਹ ਕੇ ਗਈ। ਅੱਜ ਨਨਾਣਾਂ ਬੈਠਣ, ਸੱਸ ਬੈਠੇ, ਉਹਨਾਂ ਦਾ ਕੋਈ ਹੱਕ ਨਹੀਂ ਹੈਗਾ ਇਹਨੂੰ ਘਰੋਂ ਕੱਢਣ ਦਾ। ਇਹਨਾਂ ਦੀ ਮੀਆਂ ਬੀਵੀ ਦੀ ਲੜਾਈ ਆ, ਆਪਸੀ ਮੀਆਂ ਬੀਵੀ ਦੀ ਸਹਿਮਤੀ ਹੋ ਹੀ ਜਾਂਦੀ ਆ। ਜਦੋਂ ਨਨਾਣਾਂ ਤੇ ਸੱਸਾਂ ਵਿੱਚ ਵੜ ਜਾਂਦੀਆਂ ਤੇ ਉਦੋਂ ਕਦੇ ਵੀ ਘਰ ਨਹੀਂ ਵਸਦੇਗੇ। ਤੇ ਪਹਿਲੀ ਗੱਲ, ਜੇ ਜੱਜ ਨੇ ਇਹਨੂੰ ਆਰਡਰ ਦਿੱਤਾ ਵੀ ਇਹ ਘਰੇ ਨਹੀਂ ਵੜ ਸਕਦੀ ਤਾਂ ਬਿਲਕੁਲ ਅਸੀਂ ਕਾਨੂੰਨ ਨੂੰ ਮੰਨਦੇ ਆ, ਪਰ ਜੱਜ ਨੇ ਇਦਾਂ ਦਾ ਕੁਝ ਵੀ ਇਹਨੂੰ ਪਰਮਿਸ਼ਨ ਇਹੋ ਜਿਹੀ ਨਹੀਂ ਹੈਗੀ ਵੀ ਉਹ ਇਹਨੂੰ ਘਰੋਂ।
12 ਸਾਲ ਵਿਆਹ ਨੂੰ ਹੋ ਗਏ ਜੀ, ਰਹਿ ਕੇ ਆਈ ਹੈ, ਦੋ ਬੱਚੀਆਂ ਨੇ।
ਬਿਲਕੁਲ ਜੀ, ਬਿਲਕੁਲ।
ਤਿੰਨ ਚਾਰ ਅਬੋਰਸ਼ਨਾਂ ਕਰਵਾਈਆਂ ਵਾ, ਸੱਤ ਛੇ ਬੱਚੀਆਂ ਹੋਈਆਂ ਇਹਦੇ ਘਰੇ ਜਾ ਕੇ।
ਅੱਛਾ।
ਹਾਂਜੀ, 6 ਬੱਚੀਆਂ ਹੋਈਆਂ ਵਾ। ਇਹਦੀ ਨਨਾਣ ਡਾਕਟਰ ਆ ਜਿਹੜੀ ਇੱਕ ਰਹਿੰਦੀ ਆ ਇੱਥੇ।
ਠੀਕ ਹੈ।
ਹਾਂ, ਉਹ ਆਪਣੇ ਹੱਥੀਂ ਅਬੋਰਸ਼ਨਾਂ ਕਰਦੀ ਰਹੀ ਆ ਇਹਦੀਆਂ।
ਅਸੀਂ ਕਹਿੰਦੇ ਆ ਵੀ ਆ ਜਿਹੜੀ ਡਾਕਟਰ ਆ, ਪਹਿਲਾਂ ਤੇ ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਤਾਂ ਕਾਨੂੰਨੀ ਜੁਰਮ ਆ, ਅਬੋਰਸ਼ਨ ਕਰਾਉਣਾ ਹੀ ਕਾਨੂੰਨੀ ਜੁਰਮ ਆ। ਲੋਕ ਹੁਣ ਹੁਣ ਇਹ ਖਬਰ ਨੂੰ ਦੇਖਣ ਵੀ ਜਿਹੜਾ ਅਬੋਰਸ਼ਨ ਕਰ ਦੇਣਾ, ਕਿਸੇ ਔਰਤ ਦੇ ਨਾਲ ਐਡਾ ਘਾਣ ਕਰਨਾ, ਔਰਤ ਹੀ ਔਰਤ ਦੀ
ਚਾਰ ਵਾਰੀ ਹੋ ਗਏ ਕਹਿੰਦੇ ਅਬੋਰਸ਼ਨ।
ਹਾਂ, ਔਰਤ ਹੀ ਔਰਤ ਦੀ ਦੁਸ਼ਮਣ ਬਣੀ ਪਈ ਆ। ਸੋ ਮੈਂ ਆਹਨੀ ਆ ਵੀ ਇਸ ਚੀਜ਼ ਤੇ ਵੀ ਜਿਹੜਾ ਪ੍ਰਸ਼ਾਸਨ ਆ ਧਿਆਨ ਦੇਵੇ। ਜੇ ਪ੍ਰਸ਼ਾਸਨ ਧੀਆਂ ਨੂੰ ਘਰੇ ਨਹੀਂ ਵਸਾ, ਧੀਆਂ ਨੂੰ ਘਰੋਂ ਕੱਢਣ ਦਾ ਅੱਜ ਤੱਕ ਕੋਈ ਵੀ ਸਾਡਾ ਮੁਲਾਜ਼ਮ ਨੇ, ਇਹੋ ਜਿਹਾ ਕੋਈ ਮੁਲਾਜ਼ਮ ਨਹੀਂ ਸਾਨੂੰ ਟੱਕਰਿਆ ਜਿਹਨੇ ਸਾਡੇ ਨਾਲ ਮਦਦ ਨਹੀਂ ਕੀਤੀ, ਧੀਆਂ ਦਾ ਘਰ ਨਹੀਂ ਵਸਾਇਆ। ਹੁਣ ਕੱਲ ਅਸੀਂ ਗਏ ਸੀਗੇ ਇੱਥੇ ਅੰਮ੍ਰਿਤਸਰ।
ਸਾਰੇ ਮੁਲਾਜ਼ਮਾਂ ਨੇ ਮਦਦ ਕਰੀ ਹੈ ਜੀ।
ਬਹੁਤ ਖੁਸ਼ੀ।
ਕੱਲਾ ਆਹੀ ਕੇਸ ਆਏਗਾ?
ਆਹੀ ਕੇਸ ਆਇਆ ਆਪਣੇ ਕੋਲ। ਚਾਹੁੰਦੇ ਆ ਵੀ ਇਹ ਬਹੁਤ ਗਲਤ ਕੀਤਾ ਤੁਸੀਂ, ਤੁਹਾਡੀ ਸ਼ਹਿ ਤੇ ਜੇ ਇਦਾਂ ਕੁਝ ਹੋਇਆ ਤੇ ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਆ, ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਆ ਜੀ।